ਲਓ ਪਿਆਰੇ, ਪਹੁੰਚ ਗਏ ਹਾਂ ਜੀ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਪੰਜਾਬ ਦੀ ਧਰਤੀ ਤੇ ਪਿਛਲੇ ਸੱਤ ਸਾਲਾਂ ਵਿੱਚ ਹੋਈਆਂ ਚਾਰ ਸੌ ਤੀਹ ਬੇਅਦਬੀਆਂ ਚੋਂ ਚਾਰ ਸੌ ਬਾਈ ਨਹੀਂ ਸੀ ਹੋਣੀਆਂ ਜੇ ਗੁਰੂ ਦਰਬਾਰ ਸੁੰਨੇ ਨਾ ਛੱਡੇ ਹੁੰਦੇ। ਇਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਆਪਣੀ ਘੋੜੀ ਦਾ ਸੰਸਕਾਰ ਕਰਦੇ ਹੋਏ ਨਾਲ। ਇਸ ਇਲਾਕੇ ਦੇ ਵਿੱਚ ਪੰਜ ਸੱਤ ਗੁਰਦੁਆਰੇ ਨੇ ਨਿੱਕੇ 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 ਨਿੱਕੇ। ਇਹ ਵੀਰ ਜੀ ਸੌ ਦੇ ਅੱਧੇ, ਦਸਾਂ ਦੇ ਅੱਠ, ਅਜੇ ਵੀ ਰੇਟ ਉਹੀ ਆ ਮੈਨੂੰ ਲੱਗਦਾ। ਡਰ ਲੱਗਣ ਦਿਆ ਥੋੜਾ ਜਿਹਾ ਕਿਉਂਕਿ ਇਹ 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 ਜਾਣੇ ਬਹੁਤ ਆ ਨਾ। ਲੋ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਚੜ੍ਹ ਜਾਓ ਚੜਾਈਆਂ ਹੁਣ, ਠੀਕ ਹੈ ਜੀ। ਲਓ ਜੀ, ਕਰੋ ਦਰਸ਼ਨ Gurudwara bibhour sahib, ਪਾਤਸ਼ਾਹੀ ਦਸਵੀਂ। ਇੱਥੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਗਿਆ ਸੀਗਾ। ਲਓ ਵੀ ਸੱਜਣੋ, ਪਲਾਨ ਦੇ ਵਿੱਚ ਚੇਂਜ ਆ ਗਿਆ ਆ ਤੇ ਅਸੀਂ ਅੱਜ Anandpur Sahib ਦੀ ਜਗ੍ਹਾ Guru ke lahor ਸ਼ਾਇਦ ਰੁਕਾਂਗੇ, ਜੇ ਉੱਥੇ ਰੁਕਣ ਦਾ ਕੋਈ ਬੰਦੋਬਸਤ ਹੋਇਆ ਤੇ ਕੋਈ ਕਮਰਾ ਵਗੈਰਾ ਮਿਲ ਗਿਆ ਤੇ। ਠੀਕ ਹੈ ਜੀ। ਤੇ ਉਹ ਸਾਹਮਣੇ ਪਹਾੜੀਆਂ ਦੇ ਦਰਸ਼ਨ ਹੁੰਦੇ ਨੇ। ਹਿਮਾਚਲ ਦੀ ਐਂਟਰੀ ਵੀ ਸ਼ਾਇਦ ਇੱਕ ਲੱਗੇਗੀ, ਹਿਮਾਚਲ ਹਿਮਾਚਲ ਸਟੇਟ ਦੇ ਵਿੱਚ Guru ke lahor ਪੈਂਦਾ ਹੈ ਨਾ, ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ Guru ke lahor ਦੇ ਆਪਣੇ ਚੈਨਲ ਤੇ ਪਹਿਲੀ ਵਾਰ।
ਇਹ ਕਿਹੜਾ ਬੋਲ?
ਇਹ ਉਹੀ Guru ke lahor ਨੂੰ ਜਾਂਦਾ ਤੇ ਇੱਥੋਂ ਹੀ ਸਿੱਧਾ Anandpur Sahib ਵੀ ਚੱਲ ਜਾਂਦਾ ਆ। ਆ Guru ke ਲਾਹੌਰੋਂ ਆਈ ਆ ਲੱਗਦੀ ਸੰਗਤ।
ਉਹ ਨਹੀਂ, ਆਹ ਨਹਿਰ ਦੇ ਨਾਲ ਨਾਲ ਆਪਾਂ ਭਲਾ ਅੱਗੇ ਆਏ ਆ।
ਹੈ, ਮੈਨੂੰ ਤੁਹਾਡੇ ਨਾਲ ਨਹੀਂ ਪਤਾ ਆ ਨੀਲੋ ਨਹਿਰ ਇਹਨੂੰ ਕਿੰਨੀ ਨੀਲ ਨੀਲੋ ਨੀਲੋ
ਆਹ ਨਹਿਰ। ਨਹੀਂ, ਜਦੋਂ ਆਪਾਂ ਇੱਕ ਵਾਰੀ ਉੱਪਰ ਵੀ ਕਿਸੇ ਗੁਰਦੁਆਰੇ ਗਏ ਆ ਨਾ, ਉੱਪਰ ਪਹਾੜੀ ਚੜ੍ਹ ਕੇ ਦੋ ਵਾਰੀ ਗਏ ਆ ਆਪਾਂ ਗੁਰਦੁਆਰੇ।
Guru ke lahor ਗਏ ਹੁਣੇ, Guru ke lahor ਹੀ ਜਾਂਦਾ ਆ ਪਹਾੜੀ ਚੜ੍ਹ ਕੇ। ਇਹ ਸਿੱਧਾ ਇੱਧਰ Anandpur Sahib ਨੂੰ ਚੱਲ ਜਾਂਦਾ, ਇੱਧਰੋਂ ਫਿਰ Guru ke lahor ਜਾਂਦਾ ਇਹ ਰਸਤਾ। ਤੁਸੀਂ ਤੁਹਾਨੂੰ ਚੇਤਾ ਆਇਆ ਕਿ ਨਹੀਂ ਆਇਆ ਕੋਈ?
ਜਦੋਂ ਇੱਕ ਵਾਰੀ ਅਮ,
ਤੁਸੀਂ ਮੇਰੇ ਨਾਲ Guru ke lahor ਗਏ ਕਿ ਨਹੀਂ ਗਏ?
Guru ke lahor ਨਹੀਂ ਚੇਤਾ,
ਨਹੀਂ ਪਤਾ, ਨਹੀਂ ਚੇਤਾ।
ਬਸ ਇੰਨਾ ਚੇਤਾ ਨੈ ਆਹ ਵਾਲੀ ਨਦੀ ਦੇ ਨਾਲ ਨਾਲ ਆਪਾਂ ਇੱਕ ਛੋਟੇ ਜਿਹੇ ਗੁਰਦੁਆਰੇ ਪਹਾੜੀਆਂ ਥੱਲੇ ਲੰਘ ਕੇ ਉੱਪਰ ਉੱਪਰ ਗਏ ਆ ਗੁਰਦੁਆਰੇ।
ਉਹ ਤੇ ਉਧਰ ਨੂੰ ਆ, ਚੰਡੀਗੜ੍ਹ ਨੂੰ ਰਸਤੇ ਜਾਂਦੇ ਆ।
ਉਹ ਕਿਹੜੇ ਗੁਰਦੁਆਰੇ ਲੱਗੇ ਆ ਨਾ?
ਉਹ ਨਿਰ ਨਿਰ ਹਾਂ, Anandpur Sahib ਤੋਂ ਅੱਗੇ ਜਾ ਕੇ ਨਿਰਮੋਹਗੜ੍ਹ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਾ ਕੇ ਆਪਣੇ ਪਰਿਵਾਰ ਨਾਲੋਂ ਪਹਿਲਾ ਵਿਛੋੜਾ ਉਹਨਾਂ ਦਾ ਉੱਥੇ ਹੋਇਆ ਸੀ, ਯਾਨੀ ਕਿ ਮੋਹ ਤੋੜਤਾ ਸੀਗਾ ਅੰਦਰੋਂ, ਮਨ ਮਨ ਤੋਂ ਮੋਹ ਤੋੜਤਾ ਸੀ ਵੀ ਹੁਣ ਮੇਰਾ ਤੁਹਾਡੇ ਨਾਲ ਕੋਈ ਮੋਹ ਨਹੀਂਗਾ, ਕੋਈ ਪਿਆਰ ਨਹੀਂਗਾ, ਹੁਣ ਮੈਂ ਸਿੱਖ ਪੰਥ ਵਾਸਤੇ ਜੂਝਣਾ ਆ।
Anandpur Sahib ਨੂੰ ਜਾ ਮੂੰਹ ਤੋੜ
ਉਹ ਨਿਰਮੋਹਗੜ੍ਹ ਗੁਰਦੁਆਰਾ ਆ।
ਉਹ ਉੱਪਰ ਪਹਾੜੀ ਚੜ੍ਹ ਕੇ, ਹਾਂਜੀ ਉਹ ਹੈਗਾ।
ਲਓ ਪਿਆਰੇ, ਪਹੁੰਚ ਗਏ ਆ ਜੀ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤੇ ਗੁਰਬਾਣੀ ਲੱਗੀ ਆ।
ਇੱਕ ਫੋਟੋ ਖਿਚਾ ਲਓ ਜੀ। ਗੁਰਦੁਆਰਾ ਸੁਹੇਲਾ ਘੋੜਾ ਸਾਹਿਬ, ਛੇਵੀਂ ਪਾਤਸ਼ਾਹੀ ਦੇ ਘੋੜੇ ਦਾ ਇੱਥੇ ਸੰਸਕਾਰ ਹੋਇਆ ਆ। ਔਰ ਛੇਵੇਂ ਪਾਤਸ਼ਾਹ ਦੇ ਘੋੜੇ ਨੂੰ ਮੈਂ ਇੱਕ ਮੈਨੂੰ ਬਹੁਤ ਹੀ ਵਧੀਆ ਜੀ ਇੱਥੇ ਚੀਜ਼ ਲਿਖੀ ਨਹੀਂ ਮਿਲੀ ਆ, ਮੈਂ ਇੱਥੇ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਪੜੋ ਜੀ, ਲਿਖਿਆ ਕਿੰਨੀ ਬੰਦੇ ਨੇ ਸਰਚ ਕੀਤੀ ਹੈ, ਸਰਚ ਕਰਕੇ ਲਿਖਿਆ ਆ, ਪੰਜਾਬ ਦੀ ਧਰਤੀ ਤੇ ਪਿਛਲੇ ਸੱਤ ਸਾਲਾਂ ਵਿੱਚ ਹੋਈਆਂ ਚਾਰ ਸੌ ਤੀਹ ਬੇਅਦਬੀਆਂ ਚੋਂ ਚਾਰ ਸੌ ਬਾਈ ਨਹੀਂ ਸੀ ਹੋਣੀਆਂ ਜੇ ਗੁਰੂ ਦਰਬਾਰ ਸੁੰਨੇ ਨਾ ਛੱਡੇ ਹੁੰਦੇ। ਸੋਚਣ ਵਾਲੀ ਵਿਚਾਰਨ ਵਾਲੀ ਗੱਲ ਇਹ ਆ ਵੀ ਇਹ ਜਿਸ ਵੀ ਇਨਸਾਨ ਨੇ ਲਿਖਿਆ ਉਹਨੇ ਕਿੰਨੀ ਸਰਚ ਕੀਤੀ ਹੋਏਗੀ ਇਸ ਬਾਰੇ, ਤੇ ਵਾਕਈ ਵੀ ਸਹੀ ਗੱਲ ਆ ਇਹ। ਜੇ ਆਪਾਂ ਇਹਨਾਂ ਨੂੰ ਗੁਰੂ ਘਰਾਂ ਨੂੰ ਸੁੰਨੇ ਨਾ ਛੱਡਦੇ ਤਾਂ ਉਹ ਬੇਅਦਬੀਆਂ ਨਾ ਹੁੰਦੀਆਂ। ਇਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਆਪਣੇ ਘੋੜੇ ਦਾ ਸੰਸਕਾਰ ਕਰਦੇ ਹੋਏ ਨਾਲ ਗੁਰਸਿੱਖ ਨੇ। ਇਹ ਦਰਬਾਰ ਸਾਹਿਬ ਆ, ਸੁਹੇਲੀ ਘੋੜਾ ਸੰਸਕਾਰ ਅਸਥਾਨ ਇੱਥੇ। ਚੁੱਪ ਕਰ ਜਾ। ਇਸ ਇਲਾਕੇ ਦੇ ਵਿੱਚ ਪੰਜ ਸੱਤ ਗੁਰਦੁਆਰੇ ਨੇ ਨਿੱਕੇ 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 ਨਿੱਕੇ, ਔਰ ਬੜੇ ਸੋਹਣੇ ਇਲਾਕੇ ਦੇ ਵਿੱਚ ਨੇ, ਬੜਾ ਸੋਹਣਾ ਰਾਹ ਆ। ਦਰਸ਼ਨ ਜ਼ਰੂਰ ਕਰਿਆ ਕਰੋ ਇਹਨਾਂ ਗੁਰਦੁਆਰਿਆਂ ਸਾਹਿਬ ਦੇ। ਇੱਧਰ ਵੇਖੋ ਕਿੱਡਾ ਡੀਪ ਆ, ਮਤਲਬ ਕਿੰਨੀ ਸਿੱਧੀ ਚੜ੍ਹਾਈ ਥੱਲੇ। ਇਹ ਗੁਰਦੁਆਰਾ ਖੂਹ ਸਾਹਿਬ ਹੈ ਛੇਵੀਂ ਪਾਤਸ਼ਾਹੀ ਦਾ। ਇਹ ਵੀ ਅਸਲ 'ਚ ਇਹ ਜਿਹੜਾ ਇਲਾਕਾ ਹੈ ਨਾ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਹੁਰੇ ਸੀਗੇ, ਸਹੁਰੇ ਆ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ। ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਡੈਡੀ ਸਾਡੇ ਨੇ ਸਹਿਜ ਤੇਰੇ ਵਾਂਗੂ ਸਾਨੂੰ ਕਹਿਣਾ ਲਾ ਦਲੇਰ ਫੋਰ ਬਾਈ ਫੋਰ ਫੁਮ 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 ਕਰਦੇ, ਅਸੀਂ ਅਸੀਂ ਇੱਧਰ ਦੀ ਚੜ੍ਹ ਜਾਂਦੇ ਹੁੰਦੇ ਸੀਗੇ ਜਿੱਧਰੋਂ ਆਪਾਂ ਉਤਰੇ ਆ, ਥੱਕੇ ਹੁੰਦੇ ਸੀਗੇ, ਜ਼ੋਰ ਲਾ ਕੇ ਚੜ੍ਹਨਾ ਪੈਂਦਾ ਹੁੰਦਾ ਸੀ। ਮੈਡਮ ਕਹਿੰਦੇ ਜਦੋਂ ਥੱਲੇ ਨੂੰ ਉਤਰ ਕੇ ਆਏ ਨਾ, ਇੱਥੋਂ ਉੱਪਰੋਂ ਆਏ ਸੀ ਤੇ ਉਰੀ ਵਾਲਾ ਗੁਰਦੁਆਰਾ ਚੇਤੇ ਆ ਗਿਆ। ਉਰੀ ਵਾਲਾ ਗੁਰਦੁਆਰਾ ਇਦਾਂ ਹੀ ਥੱਲੇ ਉਤਰ ਕੇ, ਉਹ ਵੀ ਕਸ਼ਮੀਰ ਦੇ ਲਾਸਟ ਤੇ ਬਿਲਕੁਲ ਬਾਰਡਰ ਦੇ ਲਾਗੇ ਜਾ ਕੇ, ਉਹਦੇ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ, ਉਹਦੇ ਵੀ ਦਰਸ਼ਨ ਕਰਵਾਏ ਸੀਗੇ। ਇਹ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਉਹ ਵੀ ਉਹ ਵੀ ਛੇਵੇਂ ਪਾਤਸ਼ਾਹ ਦਾ ਸੀਗਾ, ਉਰੀ ਵੀ ਛੇਵੇਂ ਪਾਤਸ਼ਾਹ ਦਾ ਸੀਗਾ। ਇੱਥੇ ਗੁਰੂ ਸਾਹਿਬ ਜੀ ਨੇ ਕਿਸੇ ਰਾਜੇ ਦੇ ਪੁੱਤਰ ਦੀ ਦਾਤ ਦਿੰਦਿਆਂ ਹੋਇਆਂ ਉਸ ਰਾਜੇ ਵੱਲੋਂ ਇਹ ਖੂਹ ਲਵਾਇਆ ਗਿਆ ਸੀਗਾ ਯਾਦ ਵਿੱਚ, ਇੱਥੇ ਖੂਹ ਹੋਏਗਾ। ਲਓ ਜੀ ਕਰੋ ਦਰਸ਼ਨ ਗੁਰਦੁਆਰਾ ਖੂਹੀ ਸਾਹਿਬ ਪਾਤਸ਼ਾਹੀ ਛੇਵੀਂ। ਮੈਂ ਪਹਿਲਾਂ ਨਮਸਕਾਰ ਕਰ ਲਾਂ ਪਾਤਸ਼ਾਹ ਜੀ ਨੂੰ। ਇਹ ਗੁਰਦੁਆਰਾ ਖੂਹ ਸਾਹਿਬ ਆ, ਖੂਹੀ ਸਾਹਿਬ ਆ।
ਚਲੋ, ਕਿੰਨੇ ਸੁੰਦਰ ਵਾਤਾਵਰਨ ਦੇ ਵਿੱਚ ਵਸਿਆ ਹੋਇਆ ਗੁਰਦੁਆਰਾ ਸਾਹਿਬ ਆ। ਠੀਕ ਹੈ, ਮੈਨੂੰ ਲੱਗਦਾ ਉਹ ਨੈਣਾ ਦੇਵੀ ਆ, ਉਹ ਉਹ ਨੈਣਾ ਦੇਵੀ ਆ।
ਮੈਂ ਕਰਕੇ
ਲਓ ਜੀ, ਛੇਵੀਂ ਪਾਤਸ਼ਾਹੀ ਦਾ ਖੂਹੀ ਸਾਹਿਬ ਗੁਰਦੁਆਰਾ ਦੇਖਣ ਤੋਂ ਬਾਅਦ ਸੋਹਣੀਆਂ ਸੋਹਣੀਆਂ ਵਾਦੀਆਂ ਦੇਖੋ। ਤੇ ਆ ਪਿੱਛੇ ਲੰਘ ਕੇ ਗਿਆ ਆ ਹਿਮਾਚਲ ਦਾ ਟੂਲ ਟੈਕਸ ਸੱਤਰ ਰੁਪਏ ਦਾ। ਇਹ ਤੁਸੀਂ ਜ- ਕਿ- ਕਿਤੋਂ ਵੀ ਹਿਮਾਚਲ ਐਂਟਰ ਕਰਦੇ ਜੇ, ਉਹ ਲੱਗਣੇ ਹੀ ਹੁੰਦੇ ਆ।
ਮੰਮਾ ਕਿੰਨੇ ਦੇਖੋ ਦੇ।
ਵੇਖ ਲਓ ਕਿੱਡੇ ਸੋਹਣਾ ਰਮਣੀਕ ਹੈ ਹਨਾ। ਉਹ ਨੈਣਾ ਦੇਵੀ ਤੇ ਨਾ ਬੱਦਲ ਚੜਿਆ ਆ, ਬੱਦਲ ਚੜਿਆ ਨੈਣਾ ਦੇਵੀ ਨਾ। ਸੋਹਣੀਆਂ ਜੀ ਰਮਣੀਕ ਜੀਆਂ ਪਹਾੜੀਆਂ ਤੇ ਬੜੀ ਸੋਹਣੀ ਜਗ੍ਹਾ, ਬੜੀ ਸੋਹਣੀ ਡਰਾਈਵਰੀ ਹੁੰਦੀ ਇੱਥੇ। ਉੱਥੋਂ ਚੜ੍ਹ ਕੇ ਆਏ ਜੀ ਅਸੀਂ, ਠੀਕ ਹੈ ਜੀ। ਤੇ ਗੁਰਦੁਆਰਾ ਸੇਹਰਾ ਸਾਹਿਬ ਆਏ। ਕਿੱਧਰ ਭੱਜਿਆ ਆਏ? ਉੱਪਰ ਜਾਣਾ ਪੁੱਤ? ਅਜੇ ਤੇ ਆਪਾਂ ਆਏ ਦਰਸ਼ਨ ਕਰਨੇ ਉੱਪਰ ਜਾ ਕੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਬਰਾਤ ਢੁਕੀ ਆ ਤੇ ਫਿਰ ਇੱਥੇ ਸਿਹਰਾ ਬੰਨਿਆ ਆ ਗੁਰੂ ਗੋਬਿੰਦ ਸਿੰਘ ਜੀ ਨੂੰ। ਚਲੋ ਬੇਟਾ, ਚਲੋ ਚਲੋ। ਲੰਗਰ ਦੀ ਸੇਵਾ ਪਾ ਦਿਓ, ਕਾਰ ਸੇਵਾ ਪਾ ਲਓ। ਆਹ। ਲਓ ਜੀ, ਗੁਰਦੁਆਰਾ ਸੇਹਰਾ ਸਾਹਿਬ। ਭਾਜੀ, ਇੱਕ ਫੋਟੋ ਖਿੱਚੀ ਹੈ ਤੁਹਾਡੀ। ਕਰੋ ਜੀ ਦਰਸ਼ਨ। ਕੀ ਹੈ ਭਲਾ ਇਹ?
ਕੀ ਕਰਾਂ? ਉਹ ਜਦੋਂ ਦੇਈਦੇ ਨਾ
ਮੇਲੇ ਤੇ ਜਦੋਂ ਆਉਂਦੇ ਸੀ ਤੇ ਪੈਸੇ ਦਸਾਂ ਦੇ ਨੌ ਜਾਂ ਅੱਠ ਮਿਲਦੇ ਹੁੰਦੇ ਸੀਗੇ।
ਮਿਲਦੇ ਹੁੰਦੇ ਤਾਂ ਟੁੱਟੇ ਲੈ ਲਈਦੇ ਸੀਗੇ।
ਲਓ ਜੀ, ਉਹ ਸਾਹਮਣੇ Guru ke lahor ਆ ਤੇ ਆਪਾਂ ਪਹੁੰਚ ਗਏ ਆ ਗੁਰਦੁਆਰਾ ਤ੍ਰਿਵੇਣੀ ਸਾਹਿਬ। ਤੇ ਆ ਸਾਡੇ ਬਚਪਨ ਦੀ ਯਾਦ, ਜਦੋਂ ਦੇ Anandpur Sahib ਨਹੀਂ ਨਾ ਆਏ, ਉਸ ਤੋਂ ਬਾਅਦ ਹੁਣ ਆ ਚੀਜ਼ਾਂ ਦੇ ਦਰਸ਼ਨ ਹੋਏ ਨੇ। ਟੁੱਟੇ ਟੁੱਟੇ ਪੈਸੇ ਮਿਲਦੇ ਹੁੰਦੇ ਤੇ। ਕਿੱਦਾਂ ਦਿੰਦੇ ਜੇ ਵੀਰ ਜੀ? ਸੌ ਦੇ ਅੱਧੇ, ਦਸਾਂ ਦੇ ਅੱਠ, ਅਜੇ ਵੀ ਰੇਟ ਉਹੀ ਆ ਮੈਨੂੰ ਲੱਗਦਾ।
ਮੈਂ ਕਿਹਾ
ਹੂੰ ਸੌ ਰੁਪਇਆ ਦੋ, ਅੱਸੀ ਰੁਪਏ ਦੇ ਖੁੱਲੇ ਮਿਲ ਜਾਣ ਨਾਲੇ। ਗੁਰਦੁਆਰਾ ਤ੍ਰਿਵੇਣੀ ਸਾਹਿਬ ਦਰਸ਼ਨ ਕਰੋ ਜੀ। ਕੀ ਲੈਣ? ਲਓ ਜੀ, ਮੋਰ ਦੇ ਦਰਸ਼ਨ ਹੋ ਗਏ।
ਸਹੀ
ਇਹ ਕਿੱਥੇ ਗਿਆ? ਉਹ ਚਲ ਗਿਆ ਜੇ, ਚਲ ਗਿਆ ਹੀ ਪਿੱਛੇ ਜੇ, ਉਹ ਪੂਛ ਹੀ ਆ ਬਸ, ਚਲ ਗਿਆ ਥੱਲੇ।
ਹੋਰ
ਫੇਰ ਆਊਗਾ ਨਹੀਂ।
ਸਹੀ ਦਿਖਿਆ ਤੈਨੂੰ?
ਪਹਾੜ ਵੇਖੋ ਜੀ, ਪਹਾੜ ਪੱਕਾ ਪਹਾੜ ਆ, ਜਿੱਦਾਂ ਕੋਲੇ ਦਾ ਨਹੀਂ ਹੁੰਦਾ।
ਆ ਮਨੀ ਮੱਥਾ ਟੇਕੀ।
ਡੋਗੀ ਆ ਗਿਆ।
ਚੁੱਪ ਬਾਬਾ ਜੀ ਦਾ ਨਹੀਂ ਬੋਲਦੇ।
ਇਹ ਗੁਰਦੁਆਰਾ ਤ੍ਰਿਬੈਣੀ ਸਾਹਿਬ ਤੇ ਆ ਇੱਥੇ ਬਰਛਾ ਮਾਰ ਕੇ ਤੇ ਜਲ ਕੱਢਿਆ ਸੀਗਾ। ਤ੍ਰਿਬੈਣੀ ਦੇ ਪਵਿੱਤਰ ਪੀਣ ਯੋਗ ਜਲ, ਮਾਇਆ ਪਾ ਕੇ ਪਾਪਾਂ ਦੇ ਭਾਗੀ ਨਾ ਬਣੋ। ਹਾਂ, ਲੋਕੀ ਇਹਦੇ ਵਿੱਚ ਸਿੱਕੇ ਸੁੱਟਦੇ ਹੁੰਦੇ ਸੀਗੇ, ਪਤਾ? ਤੇ ਅਜੇ ਵੀ ਸ਼ਾਇਦ ਕਿਸੇ ਨੇ ਵੇਖ ਲਾ, ਅਜੇ ਵੀ ਲੋਕਾਂ ਨੇ ਸਿੱ- ਸਿੱਕੇ ਸੁੱਟੇ ਹੀ। ਇੱਥੇ ਇੱਥੋਂ ਜਲ ਨਿਕਲਦਾ ਆ।
ਆਹ ਵੇਖੋ, ਆ ਬਾਲਟੀਆਂ।
ਆ ਬਾਲਟੀ ਨਾਲ ਜਲ ਕੱਢੋ। ਇੱਥੇ ਪਾਣੀ ਦੀ, ਪੀਣ ਵਾਲੇ ਪਾਣੀ ਦੀ ਕਹਿੰਦੇ ਘਾਟ ਸੀਗੀ ਤੇ ਗੁਰੂ ਗੁਰੂ ਸਾਹਿਬ ਨੂੰ ਬੇਨਤੀ ਕਰਕੇ ਤੇ ਸੰਗਤਾਂ ਨੇ
ਪੀ ਲੈ, ਪੀਣ ਵਾਲਾ ਵਾ।
ਇੱਥੇ ਪਾਣੀ ਕਰਵਾਇਆ। ਤ੍ਰਿਬੈਣੀ ਦੇ ਵਿੱਚ ਬਰਛਾ ਮਾਰ ਕੇ ਤੇ ਤਿੰਨ ਧਾਰਾਂ ਵਗੀਆਂ ਤੇ ਉਹ ਤਾਂ ਨਾਮ ਇਹਦਾ ਤ੍ਰਿਬੈਣੀ ਪੈ ਗਿਆ। ਲਓ, ਮੈਂ ਵੀ ਛਕਾਂ ਜਰਾ। ਲਓ ਜੀ, ਦਰਸ਼ਨ ਕਰੋ Gurudwara guru ka lahor ਤੇ ਇਹਦੇ ਥੱਲੇ ਹੈਗਾ ਇੱਧਰ ਗੁਰਦੁਆਰਾ ਪੌੜ ਸਾਹਿਬ। ਇੱਧਰ ਆਓ, ਇੱਧਰ ਚੱਲੀਏ। ਗੁਰਦੁਆਰਾ ਪੌੜ ਸਾਹਿਬ। ਇਹ ਹੈ ਜੀ ਗੁਰਦੁਆਰਾ ਪੌੜ ਸਾਹਿਬ, ਬਿਲਕੁਲ Guru ke lahor ਤੋਂ ਚਾਰ ਕਦਮਾਂ ਦੀ ਦੂਰੀ ਤੇ। ਇੱਥੇ ਗੁਰੂ ਗੋਬਿੰਦ ਸਿੰਘ ਦੇ ਘੋੜੇ ਨੇ ਪੌੜ ਮਾਰ ਕੇ ਤੇ ਜਲ ਕੱਢਿਆ ਸੀਗਾ, ਕਿਉਂਕਿ ਪਾਣੀ ਦੀ ਤੇ ਬਹੁਤ ਕਮੀ ਸੀਗੀ ਨਾ ਉਦੋਂ ਇੱਥੇ, ਤੇ ਇੱਥੇ ਆ ਪੌੜ ਮਾਰਿਆ ਸੀਗਾ। ਆ ਦੇਖਿਓ, ਦਰਸ਼ਨ ਕਰੋ ਪੌੜ ਦੇ। ਇਹ ਪੌੜ ਆ, ਕੱਢੋ ਵਿੱਚੋਂ ਜਲ ਕੱਢ ਲਓ, ਕੱਢੋ ਬਾਲਟੀ ਨਾਲ ਜੱਟ ਜਲ ਕੱਢੋ। ਲੰਗੂਰ ਬਹੁਤ ਹੈ ਇੱਥੇ, ਸਾਰੇ ਇਕੱਠੇ ਹੋਏ ਲੰਗੂਰ, ਲੰਗੂਰ ਸਾਰੇ ਇਕੱਠੇ ਹੋਏ ਗਏ ਆ ਵੇਖੋ ਪੂਰੇ। ਲਓ ਜੀ, ਲੰਗੂਰਾਂ ਦਾ ਅੱਡਾ ਬਹੁਤ ਜ਼ਿਆਦਾ ਭਰਿਆ ਆ ਇਹ। ਇਹਨਾਂ ਦੇ ਲਾਗਿਓ ਲੰਘੇ ਆ ਤੇ ਡਰ ਲੱਗਣ ਦਿਆ ਥੋੜਾ ਜਿਹਾ, ਕਿਉਂਕਿ ਇਹ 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 ਜਾਣੇ ਬਹੁਤ ਆ ਨਾ, ਬਹੁਤ ਜਾਣੇ ਆ।
ਡਰ ਲੱਗਣ ਡਿਆ ਵਾ। ਕੀ ਜਾਂਦੇ
ਨਿੱਕੇ ਨਿੱਕੇ ਜਿਹੇ ਡਰ ਗਏ।
ਨਿੱਕੇ ਡਰਦੇ ਕਿ ਵੱਡੇ
ਨਿੱਕੇ ਡਰਦੇ ਆ, ਵੱਡੇ ਵੱਡੇ ਉਹ ਭੱਜੇ ਆਉਂਦੇ ਆ, ਵੱਡੇ ਘੂਰ ਕੇ ਵਹਿੰਦੇ ਆ।
ਘੂਰ ਕੇ ਵਹਿੰਦੇ ਵੇਖੋ, ਨਿੱਕੇ ਵੇਖਣ ਦੇ।
ਅੱਛਾ, ਇਹ ਇਹਨਾਂ ਇਹ ਚੀਜ਼ਾਂ ਲੱਭਦੇ ਆ ਨਾ ਖਾਣ ਪੀਣ ਨੂੰ, ਪਰ ਭਾਈ ਜੇ ਇੱਕ ਜੇ ਕਿਸੇ ਨੇ ਖਾਣ ਪੀਣ ਨੂੰ ਚੀਜ਼ ਪਾਤੀ ਨਾ, ਉਹਨੂੰ ਛੱਡਣਾ ਨਹੀਂ ਇਹਨਾਂ ਨੇ, ਮਗਰ ਪੈ ਜਾਂਦੇ।
ਉਹ ਮੁੜ ਕੇ ਮਗਰ ਪੈ ਜਾਂਦੇ ਫਿਰ।
ਪਹਾੜੀ ਵੇਖ ਲਓ, ਗਿੱਲੀ ਹੋਈ ਪਹਾੜੀ, ਪਹਾੜੀ ਦੇ ਵਿੱਚੋਂ ਪਾਣੀ ਚੋਂਦਾ ਉਹ ਵੇਖੋ।
ਮੌਸਮ ਠੀਕ ਇੱਧਰ।
ਮੌਸਮ ਠੀਕ ਆ, ਬਹੁਤੀ ਗਰਮੀ ਨਹੀਂ ਹੈਗੀ। ਚਲੋ ਵੀ ਲੋ ਗੁਰੂ ਗੋਬਿੰਦ ਸਿੰਘ ਦਾ ਨਾਮ ਤੇ ਚੜ੍ਹ ਜਾਓ ਚੜਾਈਆਂ ਹੁਣ। ਠੀਕ ਹੈ ਜੀ, ਚੱਲ ਲਾ ਲੈ, ਲਾ ਦੇ ਫੋਰ ਬਾਈ ਫੋਰ ਲਾ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ ਗੱਡੀ।
ਸੁੱਕੀ ਸੁੱਕੀ ਥਾਵਾਂ ਚਲੋ, ਸੁੱਕੀ ਸੁੱਕੀ ਥਾਵਾਂ। ਲਓ ਜੀ, ਪਹੁੰਚ ਗਏ ਹਾਂ Guru ke lahor. ਉੱਪਰੋਂ ਵਿਊ ਕਿੰਨਾ ਸ਼ਾਨਦਾਰ ਦਿਖਦਾ, ਸਾਰੇ ਬੰਨੇ ਪਹਾੜੀਆਂ ਦੇ ਵਿੱਚ ਜੇ ਜਗ੍ਹਾ ਆ। ਰਹਿਣ ਦਾ ਬੰਦੋਬਸਤ ਹੈਗਾ ਆ। ਹਾਂ, ਮੈਡਮ ਥੱਕ ਗਈ, ਥੱਕ ਗਈ। ਪੌੜੀਆਂ ਜ਼ਿਆਦੀਆਂ ਔਰ ਵੱਡੀਆਂ ਵੀ ਆ, ਉੱਚੀਆਂ ਵੀ ਆ ਪੌੜੀਆਂ। ਇਹ ਭਲਾ ਕੀ ਆ? ਕਾਹਦੇ ਫੁੱਲ ਆ? ਕਮਲ ਦੇ ਫੁੱਲ ਚਿੱਕੜ ਚੁੱਗੇ ਆ। ਇਹਨਾਂ ਕਮਲ ਹਮੇਸ਼ਾ ਚਿੱਕੜ ਚੁੱਗਦਾ।
ਕਿੰਨਾ ਵੱਡਾ ਪੱਤਾ,
ਕਿੰਨਾ ਵੱਡਾ ਪੱਤਾ ਯਾਰ, ਫੁੱਲ ਵੀ ਕਿੰਨਾ ਤਕੜਾ ਆ।
ਪਹਿਲੀ ਵਾਰੀ।
ਫੁੱਲ ਵੀ ਬਹੁਤ ਵੇਲਦੇ ਵਧੀਆ ਮੋਟਾ ਆ। ਪਹਿਲੀ ਵਾਰੀ ਵੇਖਿਆ, ਪਹਿਲੀ ਵਾਰੀ। ਲਓ ਜੀ, ਕਰੋ ਦਰਸ਼ਨ Gurudwara bibhour sahib. ਪਾਤਸ਼ਾਹੀ ਦਸਵੀਂ ਇੱਥੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਗਿਆ ਸੀਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ। ਕਮਰਾ ਮਿਲ ਗਿਆ ਆ, ਲੰਗਰ ਪ੍ਰਸ਼ਾਦਾ ਵੀ ਰੈਡੀ ਆ। ਤੇ ਇਹ ਬਹੁਤ ਸੋਹਣੀ ਜਗ੍ਹਾ, ਦੋ ਸੌ ਰੁਪਏ ਦਾ ਕਮਰਾ ਮਿਲਿਆ। Anandpur Sahib ਤੋਂ ਤਕਰੀਬਨ ਇਹ ਪੱਚੀ ਤੀਹ ਕਿਲੋਮੀਟਰ ਹੈਗਾ ਜੀ ਇੱਧਰ ਨੂੰ, ਨੰਗਲ ਵੱਲ ਨੂੰ। ਰਸਤੇ 'ਚ ਨੰਗਲ ਡੈਮ ਵੀ ਆਇਆ। ਆ ਦੇਖੋ, ਇੱਧਰ ਆਓ, ਆਵੇ ਖਾਓ। ਲਓ ਜੀ, ਇਹ ਦੇਖੋ ਜੀ, ਬੱਦਲਾਂ ਨਾਲ ਘਿਰਿਆ ਪਿਆ ਆ। ਇਹ ਦਰਿਆ ਹੀ ਆ, ਨੰਗਲ ਨੰਗਲ ਦਰਿਆ ਆ। ਉਹ ਨਾਨਕਸਰੀਆਂ ਦਾ ਗੁਰਦੁਆਰਾ ਆ। ਉੱਥੇ ਈਸ਼ਰ ਸਿੰਘ ਜੀ ਦਾ, ਸੰਤ ਬਾਬਾ ਈਸ਼ਰ ਸਿੰਘ ਦਾ ਉਹ ਕੀਤਾ ਗਿਆ ਆ, ਫੁੱਲ ਤਾਰੇ ਹੀ ਇਹਨਾਂ ਦੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਆਏ ਆ ਤੇ ਬੜੀ ਸੋਹਣੀ ਬਾਰਿਸ਼ ਹੋਣ ਦਾ ਪਈ ਆ। ਬਾਰਿਸ਼ ਤੇਜ਼ ਹੈ ਲੱਗਦੀ, ਤੇਜ਼ ਹੈ, ਵਾਧੂ ਤੇਜ਼ ਹੈ ਬਾਰਿਸ਼, ਮੀਂਹ ਬੜਾ ਤੇਜ਼ ਹੈ। One two three start.
ਅਸੀਂ Gurdwara bebour sahib ਆ ਗਏ ਆ। ਚੀਜ਼ੀਆਂ ਚੂਜੀਆਂ ਖਾ ਲਈਆਂ ਆ, ਕਮਰਾ ਲੈ ਲਿਆ ਆ। ਉਹ ਵੇਖੋ ਜੀ ਜੀਜੀ ਜੀ ਖਾਣ ਦੀ। ਹੁਣ ਅਸੀਂ ਦੁੱਧ ਵੀ ਪੀ ਲਿਆ ਵਾ, ਲੰਗਰ ਵੀ ਛਕ ਲਿਆ ਵਾ। ਹੁਣ ਅਸੀਂ ਸੌਣ ਲੱਗੇ ਆ। ਬਾਏ ਬਾਏ, ਸ਼ੁਭ ਰਾਤੀ, ਸ਼ੱਬਾ ਖੈਰ, bye bye, tata, see you. ਔਰ ਕਮਰਾ ਚੀਜ਼ੀਆਂ ਖਾਣੇ।